ਇਹਨੂੰ ਕਹਿੰਦੇ ਆ ਬਾਈ ਜੀ ਕੱਚੀ ਹਲਦੀ। ਹੁਣ ਕੱਚੀ ਹਲਦੀ ਦਾ ਤੁਸੀਂ ਆਹ ਦੇਖੋ, ਆਪਾਂ ਇੰਨਾ ਕੁ ਟੋਟਾ ਲੈ ਲੈਣਾ। ਆਹ ਵੇਖੋ, ਆਹ ਆਪਾਂ ਇੰਨਾ ਕੁ ਟੋਟਾ ਲੈ ਲਿਆ ਜੀ। ਠੀਕ ਹੈ ਜੀ। ਹੁਣ ਇਹਦਾ ਉੱਪਰ ਵਾਲਾ ਜਿਹੜਾ ਛਿੱਲੜ ਹੈ, ਇਹਨੂੰ ਆਪਾਂ ਉਤਾਰ ਦੇਣਾ।
ਅੱਛਾ, ਉੱਪਰਲਾ ਛਿੱਲੜ ਜਿਹੜਾ ਛਿਲਕਾ ਹੈ।
ਬਿਲਕੁਲ। ਹੁਣ ਇਹਨੂੰ ਆਪਾਂ ਇਹਦੇ ਵਿੱਚ ਪਾ ਲਿਆ ਵਾ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਕੇ ਥੋੜਾ ਜਿਹਾ ਮੈਸ਼ ਕਰ ਲੈਣਾ। ਰਾਤ ਨੂੰ ਇੱਕ ਗਲਾਸ ਪਾਣੀ ਲੈ ਕੇ, ਥੋੜਾ ਜਿਹਾ ਕੋਸਾ ਪਾਣੀ ਲਓਗੇ ਜ਼ਿਆਦਾ ਵਧੀਆ, ਤੇ ਉਹਦੇ ਵਿੱਚ ਇਹਨੂੰ ਐਡ ਕਰ ਦੇਣਾ।
ਇਹ ਤਾਂ ਜਾਂਦੇ ਸਾਰੀ ਰੰਗ ਬਦਲ ਲਿਆ।
ਆ ਤੁਸੀਂ ਵੇਖੋ,
ਤੁਹਾਡੇ ਰੰਗ ਹੱਥ ਤੇ ਵੀ ਰੰਗ ਚੜ ਗਏ।
ਆ ਜਿਹੜਾ ਰੰਗ ਹੱਥਾਂ ਤੇ ਚੜਿਆ ਫਰੂਕੀ ਜੀ, ਇਹ ਬਿਮਾਰੀਆਂ ਨੂੰ, ਇਹ ਉਹ ਰੰਗ ਹੈ ਜਿਹੜਾ ਬਿਮਾਰੀਆਂ ਦਾ ਰੰਗ ਲਾ ਦਿੰਦਾ। ਇਸ ਤਰ੍ਹਾਂ ਦਾ ਹੋ ਜਾਏਗਾ ਜਦੋਂ ਤੁਸੀਂ ਰਾਤ ਨੂੰ ਭਿਓ ਦੋਗੇ। ਇਹ ਆਪਾਂ ਤੁਹਾਡੇ ਸਾਹਮਣੇ ਹੁਣੇ ਹੀ ਭਿਉਂਤਾ ਵਾ, ਇਹ ਇੱਕ ਰਾਤ ਪਹਿਲਾਂ ਭਿਉਂਤਾ ਸੀ। ਇਹਦਾ ਤੁਸੀਂ ਰੰਗ ਦੇਖ ਸਕਦੇ ਹੋ। ਇੱਕ ਇੱਕ ਸਿਪ ਕਰਕੇ ਸਵੇਰੇ ਖਾਲੀ ਪੇਟ ਤੁਸੀਂ ਇਹ ਪਾਣੀ ਨੂੰ ਪੀਣਾ ਵਾ।